ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਮੁੱਦਾ ਗਾ, ਬੜੇ ਧਿਆਨ ਦੇ ਨਾਲ ਸੁਣਨ ਵਾਲਾ ਗਾ। ਇਹ ਤੇ ਕਈ ਨੁਕਤਿਆਂ ਤੇ ਆਪਾਂ ਗੱਲਬਾਤ ਕਰਾਂਗੇ। ਕਿਸਾਨੀ ਨਾਲ ਜੁੜਿਆ ਹੋਇਆ ਵੱਡਾ ਮੁੱਦਾ ਗਾ ਜਿਹੜਾ, ਇਹਦੇ ਤਹਿਤ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਕਿਸਾਨਾਂ ਨੂੰ ਜਿਹੜਾ ਫੇਰ ਇੱਕ ਵਾਰੀ ਆਪਾਂ ਇਹ ਕਹਿ ਦਈਏ ਕਿ ਫਾਹੇ ਲਾਉਣ ਦੀ ਤਿਆਰੀ ਦੇ ਵਿੱਚ ਆ। ਸਾਲ ਭਰ ਹੋ ਗਿਆ ਅੰਦੋਲਨ ਚੱਲ ਰਿਹਾ ਗਾ ਕਿਸਾਨਾਂ ਦਾ। ਕਿਸਾਨਾਂ ਨੇ ਸ਼ਹੀਦੀਆਂ ਵੀ ਪਾਈਆਂ ਨੇ, ਧੁੱਪਾਂ ਵੀ ਸੇਕੀਆਂ ਨੇ ਜੇਠ ਹਾੜ੍ਹ ਦੀਆਂ, ਤੇ ਸਰਦੀ ਦਾ ਮਹੀਨਾ ਵੀ ਸਾਰਾ ਗਾ ਜਿਹੜਾ ਉਹਨਾਂ ਉੱਪਰ ਦੀ ਮੀਂਹ ਪੈਂਦੇ ਤੇ ਜਿਹੜਾ ਲੰਘਿਆ ਗਾ। ਇਹਦੇ ਸਬੰਧ ਦੇ ਵਿੱਚ ਤਰਵੰਜਾ ਚੁਰੰਜਾ ਦਿਨ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਮਰਨ ਵਰਤ ਵੀ ਰੱਖਿਆ। ਤੇ ਪਰ ਜਦੋਂ ਇੱਕ ਮੈਂ ਇਹ ਕਹੂੰਗਾ ਕਿ ਗਿੱਦੜ ਚਿੱਠੀ ਦੇ ਆਉਣ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦਾ ਜੋ ਮਰਨ ਵਰਤ ਖੋਲ੍ਹਿਆ ਉਸਨੇ, ਇਹ ਕਈ ਜਿਹੜੇ ਅਹਿਮ ਖੁਲਾਸੇ ਨੇ ਇਹਦੇ ਵਿੱਚ। ਇਹਦੇ ਵਿੱਚ ਹੁਣ ਕਿਸਾਨਾਂ ਨੂੰ ਜਿਹੜਾ ਕਿ ਕੇਂਦਰ ਸ਼ਾਇਦ ਨਾ ਕੁਝ ਸਮਝੇ, ਸ਼ਾਇਦ ਕੇਂਦਰ ਸਰਕਾਰ ਟੋਹ ਕੇ ਦੇਖਦੀ ਹੋਵੇ ਕਿ ਕਿਸਾਨ ਦੇਖਦੇ ਆ ਕਿ ਕਿੱਥੋਂ ਕੁ ਤੱਕ ਇਹ ਆਪਣਾ ਜਿਹੜਾ ਗਾ ਅਕੀਦਾ ਗਾ ਉਹ ਤਿਆਰ ਰੱਖਦੇ ਆ ਜਾਂ ਭੜਕਦੇ ਆ ਜਾਂ ਇਸ ਗੱਲ ਤੋਂ ਪਾਸੇ ਹਟਦੇ ਆ। ਹੁਣ ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜੇ ਉਹ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਉਹਨਾਂ ਵੱਲੋਂ ਕਿ ਜਗਜੀਤ ਸਿੰਘ ਡੱਲੇਵਾਲ ਦੀਆਂ ਜਿਹੜੀਆਂ ਮੰਗਾਂ ਸੀ ਉਹ ਪੂਰੀਆਂ ਹੋ ਗਈਆਂ, ਇਸ ਕਰਕੇ ਉਹਨਾਂ ਨੇ ਮਰਨ ਵਰਤ ਖੋਲ੍ਹਤਾ, ਜਾਂ ਫਿਰ ਜਗਜੀਤ ਸਿੰਘ ਡੱਲੇਵਾਲ ਦੀ ਇਹ ਸ਼ਰਤ ਸੀ ਕਿ ਸਾਨੂੰ ਕੋਈ ਚਿੱਠੀ ਆਊਗੀ ਅਸੀਂ ਉਹਦੇ ਮਰਨ ਵਰਤ ਖੋਲ੍ਹਾਂਗੇ। ਕਹਿੰਦੇ ਉਹ ਕਲੀਅਰ ਕਰਨ ਸਾਨੂੰ। ਚਲੋ ਇਹ ਤਾਂ ਹੈਗਾ ਇਹਨਾਂ ਦਾ ਆਪਸ 'ਚ ਜਥੇਬੰਦੀਆਂ ਦਾ ਰੌਲਾ, ਹਰ ਇੱਕ ਦੇ ਜਿਹੜਾ ਮਤਭੇਦ ਜਥੇਬੰਦੀ ਨਾਲ ਇੱਕ ਦੂਜੀ ਦੇ ਨਾਲ ਹੁੰਦੇ ਆ। ਇਹੀ ਜਿਹੜੀਆਂ ਸਿੱਖ ਜਥੇਬੰਦੀਆਂ ਉਹਨਾਂ ਦੇ ਵਿੱਚ ਵੀ ਇਹੀ ਕੁਝ ਚੱਲ ਰਿਹਾ। ਇਹਨਾਂ ਪਾੜਿਆਂ ਕਰਕੇ ਹੀ ਜਿਹੜਾ ਸਾਰਾ ਕੁਛ ਆਪਾਂ ਵਾਂਝੇ ਆ। ਹੁਣ ਤੁਹਾਨੂੰ ਸਭ ਤੋਂ ਵੱਡੀ ਖਬਰ ਆ ਜਿਹੜੀ ਕਿਸਾਨੀ ਨਾਲ ਜੁੜੇ ਹੋਏ ਮੁੱਦਿਆਂ ਤੋਂ ਲੈ ਲੈ। ਇੱਕ ਪਾਸੇ ਤਾਂ ਜਥੇਬੰਦੀਆਂ ਡਟੀਆਂ ਨੇ ਸਿਰਫ ਐਮ ਐਸ ਪੀ ਜਾਂ ਇੱਕ ਅੱਧੇ ਹੋਰ ਕੋਈ ਮੰਗਾਂ ਨੂੰ ਲੈ ਕੇ, ਪਰ ਤੁਹਾਨੂੰ ਇੱਥੇ ਮੈਂ ਦੱਸਣਾ ਚਾਹੁੰਦਾ ਗਾ ਕਿ ਮੋਦੀ ਸਰਕਾਰ ਵੱਲੋਂ ਜਿਹੜੇ ਤਿੰਨ ਕਾਲੇ ਕਾਨੂੰਨ ਉਹਨਾਂ ਨੇ ਵਾਪਸ ਲੈਤੇ ਸੀ, ਤਾਂ ਥੋੜ੍ਹੇ ਟਾਈਮ ਬਾਅਦ ਜਿਹੜੇ ਉਹ ਕਾਨੂੰਨ ਜਿਹੜਾ ਮੋਦੀ ਲਾਗੂ ਕਰੂਗਾ। ਦੂਸਰੀ ਗੱਲ, ਕਿਸਾਨਾਂ ਦੀਆਂ ਜਿਹੜੀਆਂ ਸਬਸਿਡੀਆਂ ਮਿਲਦੀਆਂ ਸੀ ਉਹਨਾਂ ਨੂੰ, ਉਹ ਕੇਂਦਰ ਸਰਕਾਰ ਉਹ ਸਬਸਿਡੀਆਂ ਵੀ ਬੰਦ ਕਰਨ ਜਾ ਰਹੀ ਆ।
ਹੁਣ ਇਹਦੇ ਵਿੱਚ ਦੱਸੋ ਕਿ ਕਿਸਾਨ ਸਾਰੀ ਜ਼ਿੰਦਗੀ ਇਸ ਤਰ੍ਹਾਂ ਧਰਨੇ ਲਾਉਂਦੇ ਰਹਿਣਗੇ ਜਾਂ ਇਹਨਾਂ ਦਾ ਕੋਈ ਹੋਰ ਉਪਾਅ ਹੈਗਾ ਜਾਂ ਕੋਈ ਹੋਰ ਹੱਲ ਹੈਗਾ ਗਾ? ਜਾਂ ਫਿਰ ਸੂਬਾ ਸਰਕਾਰ ਨੂੰ ਕਿਉਂ ਨਹੀਂ ਘੇਰਿਆ ਜਾਂਦਾ, ਸੂਬੇ ਸਰਕਾਰ ਤੇ ਦਬਾਅ ਕਿਉਂ ਨਹੀਂ ਪਾਇਆ ਜਾਂਦਾ ਕਿ ਭਾਈ ਤੁਹਾਨੂੰ ਅਸੀਂ ਮੁੱਖ ਮੰਤਰੀ ਬਣਾਇਆ, ਤੁਹਾਨੂੰ ਬਾਨਵੇਂ ਐਮ ਐਲ ਏ ਦਿੱਤੇ ਆ, ਤੁਸੀਂ ਮੂਹਰੇ ਹੋ ਕੇ ਜਿਹੜੀ ਗੱਲਬਾਤ ਕੇਂਦਰ ਦੇ ਨਾਲ ਕਰੋ, ਇਹ ਤੁਹਾਡਾ ਕੰਮ ਆ। ਸਾਡਾ ਕੰਮ ਜਿਹੜਾ ਕਿ ਇਹ ਚੀਜ਼ਾਂ ਨਹੀਂ ਕਿ ਮੰਗਾਂ ਮਨਾਉਣ ਵਾਸਤੇ ਹਰ ਇੱਕ ਦੇ ਵਾਸਤੇ ਜਿਹੜਾ ਧਰਨੇ ਲਾਉਣੇ ਕੋਈ ਜ਼ਰੂਰੀ ਨਹੀਂ। ਇਹ ਠੀਕ ਆ ਕਿ ਧਰਨੇ ਲਾਉਣੇ ਵੀ ਜਾਇਜ਼ ਨੇ, ਪਰ ਲਾਉਣੇ ਉਦੋਂ ਚਾਹੀਦੇ ਆ ਪਹਿਲਾਂ ਸਰਕਾਰ ਜਿਹੜੀ ਤੁਸੀਂ ਚੁਣੀ ਆ ਉਹਦੇ ਉੱਤੇ ਤਾਂ ਤੁਸੀਂ ਦਬਾਅ ਪਾਉਂਦੇ ਨਹੀਂ, ਉਹਨੂੰ ਤਾਂ ਕਟਹਿਰੇ ਵਿੱਚ ਖੜਾ ਕਰਦੇ ਨਹੀਂ, ਸਿੱਧਾ ਜਾ ਕੇ ਤੁਸੀਂ ਸੈਂਟਰ ਦੇ ਨਾਲ ਪੰਗਾ ਲੈਂਦੇ ਹੋ। ਕੀ ਤੁਹਾਨੂੰ ਲੱਗਦਾ ਕਿ ਸੈਂਟਰ ਜਿਹੜੀ ਇੰਨੀ ਭੋਲੀ ਆ ਜਾਂ ਇੰਨਾ ਮੋਦੀ ਵੀ ਤੁਹਾਨੂੰ ਜਾਂ ਅਮਿਤ ਸ਼ਾਹ ਕਿ ਥਾਲੀ ਤੇ ਪਰੋਸ ਕੇ ਸਾਰਾ ਕੁਝ ਦੇ ਦੂਗਾ? ਹੁਣ ਕਈ ਕਹਿੰਦੇ ਕਿ ਜਿਹੜੇ ਕਿਸਾਨ ਮਰ ਰਹੇ ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣਾ। ਹੁਣ ਬਈ ਇਹ ਗੱਲ ਤੁਸੀਂ ਦੇਖੋ, ਇਹ ਇਹ ਤੁਹਾਡੀਆਂ ਵਿਚਾਰਧਾਰਾ ਨੇ, ਤੁਸੀਂ ਦੇਖੋ ਹੌਸਲਾ ਦੇਈ ਜਾਂਦੇ ਹੋ, ਉਹਨਾਂ ਨੂੰ ਨੌਕਰੀ ਦਵਾ ਦਿੰਦੇ ਹੋ, ਉਹਨਾਂ ਨੂੰ ਰੁਪਈਏ ਵੀ ਦਵਾ ਦਿੰਦੇ ਹੋ। ਹੁਣ ਜੇਕਰ ਤੁਸੀਂ ਕਿਸਾਨ ਮਰਵਾ ਕੇ ਹੀ ਨੌਕਰੀਆਂ ਲੈਣੀਆਂ ਜਾਂ ਰੁਪਈਏ ਲੈਣੇ ਆ, ਉਹ ਗੱਲ ਤਾਂ ਵੱਖ ਆ, ਪਰ ਜੇ ਤੁਸੀਂ ਕਾਨੂੰਨ ਲਾਗੂ ਕਰਾਉਣੇ ਆ ਤਾਂ ਪਹਿਲਾਂ ਤੁਹਾਨੂੰ ਸੂਬਾ ਸਰਕਾਰ ਨੂੰ ਘੇਰਨਾ ਪਊਗਾ। ਜਿੰਨਾ ਚਿਰ ਤੁਸੀਂ ਸੂਬੇ ਸਰਕਾਰ ਦੇ ਨੱਕ ਵਿੱਚ ਦਮ ਨਹੀਂ ਕਰਦੇ, ਓਨਾ ਚਿਰ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਸਿੱਧੀ ਕੇਂਦਰ ਸਰਕਾਰ ਨਹੀਂ ਮੰਨਦੀ। ਇਹ ਜਾਣੀ ਕਿ ਵਿੱਚ ਵਿਚੋਲਾ ਪਾ ਕੇ ਪੰਜਾਬ ਸਰਕਾਰ ਨੂੰ ਮਜਬੂਰ ਕਰਕੇ ਤੁਸੀਂ ਫਿਰ ਚਾਹੇ ਧਰਨੇ ਲਾ ਲਓ, ਮੁਜ਼ਾਹਰੇ ਕਰ ਲਓ, ਫਿਰ ਤੁਹਾਡਾ ਜਿਹੜਾ ਹੱਲ ਹੋ ਸਕਦਾ ਗਾ। ਜਗਜੀਤ ਸਿੰਘ ਡੱਲੇਵਾਲ ਦਾ ਤਰਵੰਜਾ ਚੁਰੰਜਾ ਦਿਨ ਜਿਹੜਾ ਮਰਨ ਵਰਤ ਰੱਖਿਆ ਉਹ ਸਾਰਾ ਬੇਕਾਰ ਗਿਆ। ਐਡੀ ਜਲਦੀ ਕੀ ਸੀ, ਜਿੱਥੇ ਇੰਨੇ ਟਾਈਮ ਮਰਨ ਵਰਤ ਕੱਢ ਲਿਆ ਉੱਥੇ ਦਸ ਪੰਦਰਾਂ ਦਿਨ ਹੋਰ ਕੱਢ ਲੈਂਦਾ। ਜੇ ਹੋਰ ਕੱਢ ਲੈਂਦਾ ਚੌਦਾਂ ਫਰਵਰੀ ਤੱਕ ਜੇ ਡੱਲੇਵਾਲ ਇਹ ਕਹਿ ਦਿੰਦਾ ਕਿ ਮੈਂ ਕੋਈ ਟਰੀਟਮੈਂਟ ਨਹੀਂ ਲੈਂਦਾ। ਪਹਿਲੀ ਗੱਲ ਤਾਂ ਜਿਹੜੀ ਕਿ ਸੈਸ਼ਨ ਆ ਜਿਹੜਾ ਲੋਕ ਸਭਾ ਦਾ ਚੱਲ ਰਿਹਾ, ਹੁਣ ਕੋਈ ਕਹਿੰਦਾ ਵੀ ਫਰਵਰੀ ਮਹੀਨੇ ਤੱਕ ਖਤਮ ਹੋ ਜਾਣਾਗਾ, ਇਹ ਫਰਵਰੀ ਨਹੀਂ ਗਾ, ਉਹਨਾਂ ਨੇ ਜਿਹੜਾ ਕਿ ਫੰਡ ਦਾ ਜਿਹੜਾ ਲੇਖਾ ਜੋਖਾ ਕਰਨਾਗਾ ਉਹ ਅਗਲੇ ਮਾਰਚ ਮਹੀਨੇ ਤੱਕ ਜਾਣਾਗਾ। ਤੇ ਜਿਹੜੀਆਂ ਇਹ ਕਿਸਾਨਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਰਹਿਣਗੀਆਂ, ਇਹ ਕਦੇ ਵੀ ਮੋਦੀ ਸਰਕਾਰ ਨਹੀਂ ਮੰਨੇਗੀ। ਜਿਹੜੇ ਤੁਹਾਨੂੰ ਦੱਸਦਾ ਕਿ ਕਾਲੇ ਕਾਨੂੰਨ ਤਿੰਨ ਵਾਪਸ ਕੀਤੇ ਆ, ਉਹ ਵੀ ਜਿਹੜਾ ਲਾਗੂ ਕਰਨ ਜਾ ਰਹੀ ਹੈ ਕੇਂਦਰ ਸਰਕਾਰ, ਸਬਸਿਡੀਆਂ ਵੀ ਬੰਦ ਕਰਨ ਜਾ ਰਹੀ ਆ।
ਹੁਣ ਇਹ ਰਵੱਈਆ ਕਿਉਂ ਅਖਤਿਆਰ ਕੀਤਾ ਕੇਂਦਰ ਸਰਕਾਰ ਨੇ? ਕੀ ਇਹਦੇ ਪਿੱਛੇ ਕੀ ਸਰਕਾਰ ਇਹ ਕਹਿੰਦੀ ਆ ਕਿ ਸਾਨੂੰ ਕਿਸਾਨ ਜਿਹੜੇ ਨੇ ਕਿ ਸਾਨੂੰ ਉਹ ਈਨ ਮਨਾਉਣਾ ਚਾਹੁੰਦੇ ਆ, ਜਾਂ ਧੱਕੇ ਨਾਲ ਕਹਿ ਦਿੰਦੇ ਆ ਕਿ ਅਸੀਂ ਮੋਦੀ ਸਰਕਾਰ ਢਾਹ ਲਈ, ਅਸੀਂ ਮੋਦੀ ਸਰਕਾਰ ਨੂੰ ਝੁਕਾ ਲਈ? ਤੇ ਆਖਰ ਸਰਕਾਰਾਂ ਕਿਤੇ ਢਹਿੰਦੀਆਂ ਨਹੀਂ ਹੁੰਦੀਆਂ, ਝੁਕਦੇ ਨਹੀਂ ਹੁੰਦੀਆਂ, ਪਰ ਠੀਕ ਆ ਕਿ ਕੁਝ ਸਮਾਂ ਹੁੰਦਾ ਗਾ ਜਦੋਂ ਢਹਿੰਦੀਆਂ ਤੇ ਝੁਕਦੀਆਂ ਹੁੰਦੀਆਂ ਨੇ। ਉਹ ਚਾਹੇ ਦੋ ਚਾਹੇ ਚਾਰ ਬੰਦੇ ਵੀ ਜਿਹੜਾ ਸਭ ਕੁਝ ਕਰ ਸਕਦੇ ਹੁੰਦੇ ਨੇ, ਕਿ ਜ਼ਰੂਰੀ ਨਹੀਂ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਧਰਨਾ ਲਾ ਕੇ ਹੀ ਝੁਕੇ। ਪਰ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਗਾ ਕਿ ਕਿਸਾਨਾਂ ਦਾ ਮਸਲਾ ਉਦੋਂ ਤੱਕ ਹੱਲ ਨਹੀਂ ਹੁੰਦਾ ਜਦੋਂ ਤੱਕ ਪਹਿਲੀ ਗੱਲ ਤਾਂ ਇੱਕ ਜਿਹੜੀਆਂ ਸਾਰੇ ਜਥੇਬੰਦੀਆਂ ਨੇ, ਜਦੋਂ ਕਿ ਕਾਨੂੰਨ ਜਾਂ ਜਿਹੜੀਆਂ ਤੁਸੀਂ ਸਬਸਿਡੀ ਦੀਆਂ ਐਮ ਐਸ ਪੀ ਦੀਆਂ ਗੱਲਾਂ ਕਰਦੇ ਹੋ ਜਾਂ ਹੋਰ ਦੀਆਂ, ਤੇ ਬਾਕੀ ਕਿਸਾਨ ਬੰਦੀਆਂ ਜਥੇਬੰਦੀਆਂ ਕਿਉਂ ਨਹੀਂ ਆ ਰਹੀਆਂ ਇਸ ਧਰਨੇ ਦੇ ਵਿੱਚ, ਇਸ ਮੁਜ਼ਾਹਰੇ ਵਿੱਚ ਕਿਉਂ ਨਹੀਂ ਜਿਹੜੀਆਂ ਰਲ ਕੇ ਚੱਲ ਰਹੀਆਂ? ਕਿ ਇਹ ਡੱਲੇਵਾਲ ਤੇ ਜਾਂ ਸਰਵਣ ਪੰਧੇਰ ਦਾ ਜਿਹੜਾ ਕੰਮ ਆ, ਜਾਂ ਬਾਕੀ ਜਿਹੜੇ ਉੱਥੇ ਕਿਸਾਨ ਗਏ ਉਹਨਾਂ ਦਾ ਕੰਮ ਆ, ਜਾਂ ਜਿਹੜੇ ਪਿੰਡਾਂ ਦੇ ਵਿੱਚ ਕਿਸਾਨ ਬੈਠੇ ਨੇ ਉਹਨਾਂ ਉਹਨਾਂ ਕੋਲੇ ਖੇਤੀ ਨਹੀਂ ਕਿ ਉਹਨਾਂ ਕੋਲੇ ਕੰਮ ਨਹੀਂ, ਉਹ ਕਿਉਂ ਨਹੀਂ ਇੱਥੇ ਆ ਰਹੇ? ਪਹਿਲਾਂ ਵਾਂਗੂ ਕਿਉਂ ਨਹੀਂ ਜਿਹੜੀਆਂ ਟਰਾਲੀਆਂ ਭਰ ਭਰ ਕੇ ਜਾ ਰਹੀਆਂ? ਪਹਿਲਾਂ ਵਾਂਗੂ ਕਲਾਕਾਰ ਕਿਉਂ ਨਹੀਂ ਆ ਰਹੇ? ਕਾਹ ਤੋਂ ਨਹੀਂ ਲੰਗਰ ਲੱਗ ਰਹੇ? ਇਹ ਵੱਡੇ ਸਵਾਲ ਨੇ। ਕੋਈ ਮੈਂ ਕਿਸਾਨੀ ਨੂੰ ਮਾੜਾ ਨਹੀਂ ਸਮਝਦਾ, ਕਿਸਾਨਾਂ ਨੂੰ ਮੈਂ ਮਾੜਾ ਨਹੀਂ ਬੋਲਦਾ ਜਾਂ ਮਾੜਾ ਨਹੀਂ ਮੈਂ ਕਹਿੰਦਾ ਕਿਸਾਨਾਂ ਨੂੰ। ਤਰੀਕਾ ਤੁਹਾਡਾ ਵੱਖੋ ਵੱਖਰਾ ਗਾ, ਤੁਹਾਡੇ ਦਿਮਾਗ ਮੁਤਾਬਕ ਤੁਸੀਂ ਜਿਸ ਮੇਰੀ ਗੱਲਾਂ ਨੂੰ ਚਾਹੇ ਦੂਜੇ ਪਾਸੇ ਲੈ ਜਾਓ। ਮੈਂ ਇਹ ਕਹਿਣਾ ਗਾ ਕਿ ਜਿੰਨਾ ਚਿਰ ਕਿਸਾਨ ਇੱਕਮਿੱਕ ਨਹੀਂ ਹੁੰਦੇ, ਕਿਸਾਨ ਜਥੇਬੰਦੀਆਂ ਇੱਕਮਿੱਕ ਨਹੀਂ ਹੁੰਦੀਆਂ, ਤੇ ਤੁਸੀਂ ਇੱਕਮਿੱਕ ਹੋ ਕੇ ਪਹਿਲਾਂ ਪੰਜਾਬ ਸਰਕਾਰ ਨਾਲ ਗੱਲ ਤਾਂ ਕਰੋ। ਪੰਜਾਬ ਸਰਕਾਰ ਦੇ ਤੁਸੀਂ ਧਰੋ ਮੋਢੇ ਤੇ, ਭਾਈ ਤੁਹਾਨੂੰ ਅਸੀਂ ਜਿਤਾਇਆ ਗਾ ਤੇ ਤੁਸੀਂ ਸਾਡਾ ਹੱਲ ਕਰਕੇ ਦਿਓ। ਜੇ ਉਹ ਹੱਲ ਨਹੀਂ ਕਰਦੇ, ਪਹਿਲਾਂ ਤੁਸੀਂ ਸੰਘਰਸ਼ ਹੀ ਛੇੜੋ, ਜਿਹੜਾ ਪੰਜਾਬ ਦੇ ਜਿਹੜਾ ਜੋ ਸਰਕਾਰ ਆ ਉਹ ਤੇ ਸੰਘਰਸ਼ ਛੇੜੋਗੇ ਤਾਂ ਉਹਨੂੰ ਮਜਬੂਰ ਹੋਣਾ ਪਊਗਾ, ਕਿਉਂਕਿ ਵੋਟਾਂ ਉਹਨੇ ਲੈਣੀਆਂ ਨੇ। ਜਦੋਂ ਉਹੀ ਤੁਸੀਂ ਜਿਹੜੀ ਜ਼ੀਰੋ ਕਰਤੀ, ਸਰਕਾਰ ਹੀ ਜ਼ੀਰੋ ਹੋ ਗਈ, ਤਾਂ ਉਹ ਅਗਲੇ ਪੜਾਅ ਦੇ ਵਿੱਚ ਜਿੱਤੂ ਕਿਵੇਂ? ਤਾਂ ਵਿਰੋਧੀਆਂ ਧਿਰਾਂ ਵੀ ਤੁਹਾਡੇ ਨਾਲ ਖੜਨਗੀਆਂ, ਅਕਾਲੀ ਦਲ ਵੀ ਖੜੂਗਾ, ਕਾਂਗਰਸ ਵੀ ਖੜੂਗੀ, ਹੋਰ ਵੀ ਜਿਹੜੀਆਂ ਪਾਰਟੀਆਂ ਨੇ ਉਹ ਵੀ ਤੁਹਾਡੇ ਨਾਲ ਖੜਨਗੀਆਂ ਕਿ ਹਾਂ ਵੀ ਭਾਈ ਤੁਸੀਂ ਅਸੀਂ ਬਾਨਵੇਂ ਐਮ ਐਲ ਏ ਤੁਹਾਡੇ ਜਿਤਾਏ ਆ ਤੇ ਤੁਹਾਡਾ ਐਮ ਐਲ ਏ ਜਿਹੜਾ ਉੱਥੇ ਇੱਕ ਵੀ ਨਹੀਂ ਬੈਠਾ ਸਾਡੇ 'ਚ ਧਰਨੇ 'ਚ ਆ ਕੇ।
ਧਰਨੇ ਲਾਉਣ ਤੋਂ ਪਹਿਲਾਂ ਇਹਨਾਂ ਦੇ ਨਾਲ ਗੱਲ ਕਰਨੀ ਵੀ ਜ਼ਰੂਰੀ ਆ। ਫਿਰ ਪਹਿਲਾਂ ਇਹ ਪੰਜਾਬ ਸਰਕਾਰ ਨੂੰ ਘੇਰੋ, ਕੇਂਦਰ ਸਰਕਾਰ ਤਾਂ ਅੱਗੇ ਪਈ ਆ। ਅਸੀਂ ਸਿੱਧੀ ਪੌੜੀ ਚੜ੍ਹਨ ਜਾਣਦੇ ਹਾਂ ਕਿ ਸਿੱਧਾ ਸਟੈਪ ਜਿਹੜਾ ਪੌੜੀ ਦਾ ਉੱਪਰ ਜਾ ਚੜ੍ਹੀਏ, ਇਸ ਤਰ੍ਹਾਂ ਕਰਕੇ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ। ਇਹ ਹਰ ਇੱਕ ਦਾ ਅੱਜ ਉਹ ਅਲੱਗ-ਅਲੱਗ ਬੋਲਣ ਦਾ, ਸੋਚਣ ਦਾ ਲਹਿਜਾ ਗਾ ਜਿਹੜਾ ਹੈਗਾ ਉਹ ਵੱਖਰਾ ਗਾ। ਕੋਈ ਇਸ ਗੱਲ ਨੂੰ ਕਿਵੇਂ ਸੋਚਦਾ, ਕੋਈ ਕਿਵੇਂ ਲੈਂਦਾ ਗਾ। ਅਸੀਂ ਇਹ ਨਹੀਂ ਕਹਿੰਦੇ ਕਿ ਕਿਸਾਨ ਜਿਹੜੇ ਜਥੇਬੰਦੀਆਂ ਦੇ ਆਗੂ ਨੇ ਉਹ ਬੁੱਧੀਜੀਵੀ ਨਹੀਂ, ਬੜੇ ਤਜਰਬੇਕਾਰ ਨੇ, ਚਾਲੀ ਚਾਲੀ ਸਾਲ ਹੋ ਗਏ ਨੇ, ਪਰ ਇਹ ਤਜਰਬਾ ਉਹਨਾਂ ਨੇ ਚਾਲੀ ਸਾਲਾਂ ਦੇ ਵਿੱਚ ਕਿੰਨੇ ਕੁ ਜਾਣੀ ਕਿ ਕਿੰਨੇ ਕੁ ਪਾਸ ਹੋਏ ਨੇ। ਹੁਣ ਕਈਆਂ ਵੱਲੋਂ ਕਿਹਾ ਜਾਂਦਾ ਗਾ ਕਿ ਇਹ ਤਾਂ ਕਾਮਰੇਡ ਜਥੇਬੰਦੀਆਂ ਨੇ, ਇਹ ਜਥੇਬੰਦੀਆਂ ਦਾ ਕਹਿੰਦੇ ਐਸ ਡੀ ਐਮ ਦਾ ਜਿਹੜਾ ਦਫ਼ਤਰ ਘੇਰ ਲਿਆ ਜਾਂ ਡੀ ਸੀ ਦਫ਼ਤਰ ਤੱਕ ਸੀਮਿਤ ਸੀ, ਇਹਨਾਂ ਨੂੰ ਨਹੀਂ ਪਤਾ ਸੀ ਕਿ ਅਸੀਂ ਮੋਦੀ ਨੂੰ ਝੁਕਾ ਲਾਂਗੇ। ਹੁਣ ਲੋਕਾਂ ਨੇ ਉਦੋਂ ਕਈਆਂ ਨੇ ਟਰੋਲ ਕੀਤਾ ਇਹਨਾਂ ਨੂੰ, ਕਹਿੰਦੇ ਕਾਮਰੇਡ ਤਾਂ ਧਰਨੇ ਜਿਹੜੇ ਨੇ ਇਹ ਤਾਂ ਆਮ ਸੜਕਾਂ ਤੇ ਲਾਉਣ ਜਾਣਦੇ ਸੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਦਿੱਲੀ ਦੇ ਰਾਹਾਂ ਦਾ। ਕਹਿਣ ਦਾ ਭਾਵ ਕਿ ਜਿੰਨਾ ਚਿਰ ਅਸੀਂ ਸੰਘਰਸ਼ ਤਾਂ ਕਰ ਲੈਂਦੇ ਹਾਂ, ਉਹਦੀ ਰੂਪ ਰੇਖਾ ਹੋਰ ਵੀ ਹੋ ਸਕਦੀ ਆ ਕਿ ਉਹਦਾ ਜੋ ਹੱਲ ਜਿਹੜਾ ਹੋਰ ਵੀ ਹੋ ਸਕਦਾ ਗਾ। ਕਿ ਅਸੀਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ ਸਾਨੂੰ ਸਾਲ ਹੋ ਗਿਆ, ਕਿ ਸਾਨੂੰ ਉੱਥੇ ਫਾਇਦਾ ਕੀ ਆ? ਜਾਂ ਤਾਂ ਫਿਰ ਇਹ ਹੁੰਦਾ ਕਿ ਅਸੀਂ ਦਿੱਲੀ ਨੂੰ ਸਿੱਧਾ ਕੂਚ ਕਰਨਾ, ਤਿਆਰੀ ਆ ਕਰ ਲਓ, ਕਿਉਂਕਿ ਕੋਈ ਵੀ ਜਿਹੜਾ ਸੰਘਰਸ਼ ਚੱਲਦਾ ਉਹਦੇ ਵਿੱਚ ਸ਼ਹੀਦੀਆਂ ਤਾਂ ਹੁੰਦੀਆਂ ਨੇ ਪ੍ਰਾਪਤ ਕਰਨ ਲਈ। ਜੇ ਪੰਜਾਬੀ ਸੂਬਾ ਲਿਆ ਤਾਂ ਉਹਦੇ ਵਿੱਚ ਸ਼ਹੀਦੀਆਂ ਹੋਈਆਂ ਨੇ। ਕੋਈ ਚੀਜ਼ ਵੀ ਤੁਸੀਂ ਲਓਗੇ ਤੁਹਾਨੂੰ ਥਾਲੀ ਦੇ ਵਿੱਚ ਪਰੋਸ ਕੇ ਕੋਈ ਨਹੀਂ ਦਿੰਦਾ। ਇਸ ਕਰਕੇ ਜਿਹੜਾ ਇਹ ਕਿਸਾਨੀ ਦਾ ਮੁੱਦਾ ਗਾ ਬਹੁਤ ਵੱਡਾ ਮੁੱਦਾ ਗਾ। ਕਿਸਾਨਾਂ ਦੀ ਜਿਹੜੀ ਹਾਲਤ ਆ ਇਸ ਟਾਈਮ ਇਹ ਬਹੁਤ ਜ਼ਿਆਦਾ ਨਾਜ਼ੁਕ ਆ, ਕਿਉਂਕਿ ਫਸਲਾਂ ਹੀ ਕਿਸਾਨ ਕੋਲ ਦੋ ਨੇ, ਕਣਕ ਤੇ ਝੋਨਾ। ਨਰਮਾ ਕਪਾਹ ਇਹ ਤਾਂ ਹੁਣ ਹੀ ਹਟ ਗਏ, ਬਾਜਰਾ ਮੱਕੀ ਇਹ ਵੀ ਖਤਮ ਆ, ਮੂੰਗੀ ਉਦੋਂ ਮੀਂਹ ਪੈ ਜਾਂਦਾ ਉਹ ਵੀ ਖਤਮ ਆ। ਹੁਣ ਦੋ ਚੀਜ਼ਾਂ ਤੇ ਬੰਦਾ ਜੇਕਰ ਫੋਕਸ ਕਰੂਗਾ, ਹੁਣ ਤੁਸੀਂ ਝੋਨਾ ਦੇਖ ਲਓ, ਝੋਨਾ ਲਾਉਣੇ ਹੋ, ਪਾਣੀ ਦਾ ਜਿਹੜਾ ਕਿੰਨਾ ਧਰਤੀ ਹੇਠਲਾ ਪਾਣੀ ਨਿਕਲ ਜਿਹੜਾ ਕੱਢਿਆ ਜਾ ਰਿਹਾ, ਤੇ ਅੱਜ ਜਿਹੜਾ ਜਿੱਥੇ ਕਿ ਹਜ਼ਾਰਾਂ ਫੁੱਟ ਕੈਵਟੀਆਂ ਕਰ ਕਰ ਰਹੇ ਨੇ ਕਿਸਾਨ, ਇੱਕ ਮੌਕਾ ਉਹ ਸੀ ਜਿਹੜਾ ਕਿ ਧਰਤੀ ਉੱਪਰ ਪਾਣੀ ਬੈਠਾ ਸੀ, ਜਾਣੀ ਖੜਾ ਸੀ ਕਿ ਉੱਪਰ ਧਰ ਲੈਂਦੇ ਸੀ ਪੱਖਾ, ਸਿੱਧਾ ਜਾਣੀ ਕਿ ਪਾਣੀ ਨਿਕਲ ਆਉਂਦਾ ਸੀ।
ਅੱਜ ਅਸੀਂ ਹਜ਼ਾਰਾਂ ਫੁੱਟ ਡੂੰਘੇ ਟੋਏ ਕਰ ਲਏ, ਬੋਰ ਕਰ ਲਏ, ਕੈਵਟੀਆਂ ਕਰ ਲਈਆਂ, ਜਿੱਥੇ ਸਾਡਾ ਇਹ ਨੁਕਸਾਨ ਹੋ ਰਿਹਾ ਹੈਗਾ। ਜਿੱਥੇ ਅਸੀਂ ਪਾਣੀ ਨੂੰ ਬਚਾਉਣਾ ਸੀ, ਜਿੱਥੇ ਅਸੀਂ ਧਰਤੀ ਨੂੰ ਬਚਾਉਣਾ ਸੀ, ਉੱਥੇ ਅਸੀਂ ਅੱਗਾਂ ਲਾ ਕੇ ਉਹਨੂੰ ਸਾੜ ਰਹੇ ਹਾਂ। ਅਸੀਂ ਹਰ ਛੇ ਮਹੀਨਿਆਂ ਬਾਅਦ ਹਜ਼ਾਰਾਂ ਲੱਖਾਂ ਕਰੋੜਾਂ ਜੀਵ ਅਸੀਂ ਸਾੜ ਦਿੰਦੇ ਹਾਂ, ਸਵਾਹ ਕਰ ਦਿੰਦੇ ਹਾਂ। ਉੱਥੇ ਧਰਤੀ ਦੀ ਜਿਹੜੀ ਪੱਤ ਆ ਉਹ ਵੀ ਸੜ ਕੇ ਸਵਾਹ ਹੋ ਜਾਂਦੀ ਆ। ਸਾਡੇ ਜਿਹੜੇ ਜੀਵ ਨੇ ਜਿਹੜੇ ਜਿਹੜੇ ਸਾਨੂੰ ਪੈਦਾਵਾਰ ਨੂੰ ਸਾਡੀ ਨੂੰ ਉਤਸ਼ਾਹ ਕਰਦੇ ਨੇ, ਗੰਡੋਏ ਹੁੰਦੇ ਸੀ ਪਹਿਲਾਂ, ਗੰਡ ਗੰਡੋਏ ਕਹਿ ਦਿੰਦੇ ਸੀ ਕੋਈ, ਉਹ ਤਾਂ ਖਤਮ ਹੀ ਹੋ ਗਏ ਨੇ, ਜਿਹੜੀ ਕਿ ਪੈਦਾਵਾਰ ਨੂੰ ਜਿਹੜਾ ਬਚਾਉਂਦੇ ਸੀ, ਜਿਹੜਾ ਕਿ ਕੋਈ ਕੀੜਾ ਮਕੌੜਾ ਲੱਗਦਾ ਸੀ ਉਹ ਪਹਿਲੇ ਹੀ ਖਾ ਜਾਂਦੇ ਸੀ। ਅਸੀਂ ਇਹ ਸਾਰੀਆਂ ਚੀਜ਼ਾਂ ਆਪਣੇ ਹੱਥੀਂ ਮਾਰੀਆਂ ਨੇ। ਅਸੀਂ ਪਾਣੀ ਗੰਧਲਾ ਆਪਣੇ ਹੱਥੀਂ ਕੀਤਾ ਗਾ, ਅਸੀਂ ਹਵਾ ਵੀ ਜਿਹੜੀ ਦੂਸ਼ਿਤ ਆਪਣੇ ਹੱਥੀਂ ਕਰ ਰਹੀ ਆ। ਸਾਨੂੰ ਸਾਰੇ ਪਾਸੋਂ ਜਿਹੜਾ ਸੁਚੇਤ ਹੋਣਾ ਪਊਗਾ। ਹੁਣ ਕਈ ਕਹਿੰਦੇ ਨੇ, ਕਹਿੰਦੇ ਪਹਿਲਾਂ ਸਾਨੂੰ ਅਨਾਜ ਜ਼ਰੂਰੀ ਆ ਕਿ ਪਾਣੀ ਜ਼ਰੂਰੀ ਆ? ਕਹਿੰਦੇ ਪਾਣੀ ਤਾਂ ਦੇਖੋ ਜਦੋਂ ਮੁੱਕੂ, ਕਹਿੰਦੇ ਅਨਾਜ ਸਾਨੂੰ ਜ਼ਰੂਰੀ ਆ। ਮੈਂ ਕਹਿੰਦਾ ਅਨਾਜ ਤਾਂ ਦੇਖੋ ਜਦੋਂ ਖਤਮ ਹੋਊ, ਸਾਨੂੰ ਪਾਣੀ ਸਭ ਤੋਂ ਜ਼ਰੂਰੀ ਆ। ਪਾਣੀ ਇਹ ਨਹੀਂ ਕਿ ਮੁੱਕ ਜੂ ਧਰਤੀ ਚੋਂ, ਪਰ ਪਾਣੀ ਜਦੋਂ ਬਾਣੀ ਜ਼ਹਿਰੀਲਾ ਗਿਆ, ਬਾਣੀ ਜ਼ਹਿਰ ਗਿਆ ਤੇ ਤੁਹਾਡੇ ਪੀਣ ਜੋਗੇ ਨਹੀਂ ਰਿਹਾ। ਤੁਸੀਂ ਪਾਣੀ ਤੋਂ ਬਿਨਾਂ ਆਪਾਂ ਇੱਕ ਮਿੰਟ ਨਹੀਂ ਬਚ ਸਕਦੇ। ਰੋਟੀ ਬਿਨਾਂ ਤਾਂ ਅਸੀਂ ਮਹੀਨਾ ਵੀ ਲੰਘਾ ਲਾਂਗੇ, ਅਸੀਂ ਹੋਰ ਚੀਜ਼ਾਂ ਖਾ ਲਾਂਗੇ, ਦੋ ਮਹੀਨੇ ਕੱਟ ਲਾਂਗੇ, ਅਸੀਂ ਹੋਰ ਚੀਜ਼ਾਂ ਖਾ ਲਾਂਗੇ, ਪਰ ਪਾਣੀ ਬਿਨਾਂ, ਬੂੰਦ ਬਿਨਾਂ ਵੀ ਨਹੀਂ ਸਾਨੂੰ ਸਰ ਸਕਦਾ। ਜੇ ਪਾਣੀ ਦੇ ਜ਼ਹਿਰੀਲਾ ਹੋ ਗਿਆ ਤਾਂ ਫਿਰ ਸਾਨੂੰ ਜਿਹੜਾ ਬਚਾਉਣ ਵਾਲਾ ਕੋਈ ਜੰਮੇ ਨਹੀਂ। ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਰਾਏ ਕਮੈਂਟ ਜ਼ਰੂਰ ਲਿਖਣੇ ਨੇ। ਜਿਹੜੀ ਸਵਾਰਥਕ ਭਾਸ਼ਾ ਹੁੰਦੀ ਆ ਉਹਦੇ 'ਤੇ ਕਮੈਂਟ ਲਿਖਿਆ ਕਰੋ, ਮੈਂ ਤੁਹਾਡਾ ਸਵਾਗਤ ਕਰਦਾ। ਮੈਂ ਤੁਹਾਡੇ ਕਮੈਂਟਾਂ ਦਾ ਜਵਾਬ ਵੀ ਦੇਣ ਦੇ ਵਿੱਚ ਵੱਧ ਤੋਂ ਵੱਧ ਦਿੰਦਾ ਗਾ ਜਵਾਬ। ਕਈਆਂ ਦੇ ਰਹਿ ਜਾਂਦੇ ਉਹਨਾਂ ਤੋਂ ਮੈਂ ਮਾਫੀ ਚਾਹੁੰਦਾ, ਕਈਆਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਕੋਈ ਕਮੈਂਟ ਤੁਸੀਂ ਜਿਹੋ ਜਿਹਾ ਮਰਜ਼ੀ ਲਿਖ ਸਕਦੇ ਹੋ, ਤੁਹਾਡੀ ਵਿਚਾਰਧਾਰਾ ਗੀ, ਤੁਹਾਡਾ ਦਿਮਾਗ ਆ, ਤੁਸੀਂ ਕੀ ਸੋਚਦੇ ਹੋ, ਕੀ ਤੁਹਾਨੂੰ ਲੱਗਦਾ ਕਿ ਮੈਂ ਮੇਰੀ ਬੋਲੀ ਵਿੱਚੋਂ ਤੁਹਾਨੂੰ ਲੱਗਦਾ। ਹੁਣ ਕਈ ਕਹਿ ਰਹੇ ਬੀਜੇਪੀ ਦਾ ਜੀ, ਫਲਾਨੇ ਦਾ, ਧਮਕੇ ਦਾ। ਇਹ ਪਹਿਲਾਂ ਮੇਰਾ ਜਦੋਂ ਬੰਦਾ ਕਮੈਂਟ ਕਰਦਾ ਉਸ ਤੋਂ ਪਹਿਲਾਂ ਬੰਦੇ ਦੀ ਹਿਸਟਰੀ ਜਾਣਨੀ, ਉਸ ਦੀਆਂ ਵੀਡੀਓ ਵੇਖਣੀਆਂ, ਉਹ ਕੀ ਬੋਲਦਾ, ਕਿਹੜੇ ਕਿਹੜੇ ਮੁੱਦਿਆਂ 'ਤੇ ਗੱਲ ਕਰਦਾ ਗਾ, ਇਹ ਜ਼ਰੂਰੀ ਵੇਖਣਾ ਹੁੰਦਾ ਗਾ। ਫਿਰ ਕਮੈਂਟ ਕਰੋ, ਜੀ ਸਦਕੇ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।